ਇਸ ਗੱਡੀ ਦੇ ਵਿੱਚ, ਜਿਹੜੀ ਇਹ ਗੱਡੀ ਹੈ, ਇਸ ਵਿੱਚ ਹਰਚਰਨ ਸਿੰਘ ਭੁੱਲਰ ਨੂੰ ਬਿਠਾਇਆ ਗਿਆ ਇਸ ਤਸਵੀਰ ਦੇ, ਔਰ ਪਿਛਲੇ ਪਾਸੇ ਜਿਹੜਾ ਉਸ ਦਾ ਵਿਚੋਲਾ ਹੈ, ਜਿਹੜਾ ਕਿ ਕ੍ਰਿਸ਼ਾਨੂ ਹੈ। ਇਸ ਵਕਤ CBI ਦਫ਼ਤਰ ਦੇ ਅੰਦਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੋਂ ਹਰਚਰਨ ਸਿੰਘ ਭੁੱਲਰ DIG Punjab police ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਹੈ। ਸੀਨੀਅਰ ਅਧਿਕਾਰੀ ਨੇ ਜਿਹੜੇ CBI ਦੇ, ਜਿਨ੍ਹਾਂ ਨੇ ਇਸ ਪੋਣ ਛਾਣ ਕਰਨੀ ਹੈ ਸਾਰੇ ਮਾਮਲੇ ਦੀ, ਮੁੱਢਲੀ ਜਾਂਚ ਪੜਤਾਲ ਕੀਤੀ, ਬਿਲਕੁਲ ਤਿਆਰ ਨੇ। ਔਰ ਇੱਥੇ ਹੀ ਜੋ ਜਾਇਦਾਦ ਜਾਂ ਜੋ ਵੀ ਵੇਰਵੇ ਮਿਲੇ ਸੀ, ਉਸ ਦੇ ਬਾਰੇ ਕਾਗਜ਼ ਪੱਤਰ, ਦਸਤਾਵੇਜ਼, ਸੋਨਾ ਤੇ ਹੋਰ ਨਗਦੀ ਦੇ ਜਿਹੜੇ ਬੈਗ ਨੇ, ਇਸੇ ਦਫ਼ਤਰ ਲਿਆਂਦੇ ਗਏ ਸੀ। ਹੁਣ ਅਦਾਲਤ ਵਿੱਚ ਪੇਸ਼ ਕਰਨ ਦੇ ਲਈ ਲਿਜਾਣ ਦੇ ਵਾਸਤੇ ਬਿਲਕੁਲ ਗੱਡੀ ਤਿਆਰ ਕਰ ਲਈ ਗਈ ਹੈ CBI ਦੇ ਅਧਿਕਾਰੀਆਂ ਨੇ, ਜਿਸ ਵਿੱਚ ਹਰਚਰਨ ਸਿੰਘ ਭੁੱਲਰ ਨੂੰ, DIG ਨੂੰ ਤੇ ਉਸ ਦੇ ਨਾਲ ਜਿਹੜਾ ਸਹਿਯੋਗੀ ਉਸ ਦਾ ਮੁਲਜ਼ਮ ਹੈ, ਜਿਹੜਾ ਵਿਚੋਲਾ ਬਣਿਆ ਸੀ ਇਸ ਰਿਸ਼ਵਤ ਦੇ ਮਾਮਲੇ ਵਿੱਚ, ਜੋ ਆਕਾਸ਼ ਬੱਤਾ ਤੋਂ ਰਿਸ਼ਵਤ ਲਈ ਗਈ, 8 ਲੱਖ ਰੁਪਏ ਮੰਗੀ ਗਈ ਔਰ 5 ਲੱਖ ਰੁਪਏ ਦੇ ਵਿੱਚ ਸੌਦਾ ਤੈਅ ਹੁੰਦਾ ਹੈ, ਤਾਂ ਫਿਰ ਵਿਜੀਲੈਂਸ ਦੀ ਥਾਂ ਤੇ CBI ਨੂੰ ਜਿਹੜੀ ਹੈ ਦਿੱਤੀ ਜਾਂਦੀ ਹੈ ਸ਼ਿਕਾਇਤ, ਤੇ CBI ਨੇ ਮੁੱਢਲੀ ਪੜਤਾਲ ਕੀਤੀ, ਟਰੈਪ ਲਗਾਇਆ ਤੇ ਹੁਣ ਜਿਹੜਾ ਹੈ ਹਰਚਰਨ ਸਿੰਘ ਭੁੱਲਰ ਨੂੰ ਗੱਡੀ ਦੇ ਵਿੱਚ ਬਿਠਾ ਲਿਆ ਗਿਆ ਔਰ ਇਸ ਤੋਂ ਬਾਅਦ ਅਦਾਲਤ ਵਿੱਚ ਪੇਸ਼ ਕੀਤਾ ਜਾਣਾ। ਅਦਾਲਤ ਵਿੱਚ ਦੇਖਦੇ ਹਾਂ ਕਿ ਉਸ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਕਿੰਨੇ ਦਿਨ ਦਾ ਰਿਮਾਂਡ ਮਿਲਦਾ ਹੈ। ਗੱਡੀਆਂ ਬਿਲਕੁਲ CBI ਦੇ ਅਧਿਕਾਰੀਆਂ ਦੀਆਂ ਤਿਆਰ ਹੋ ਚੁੱਕੀਆਂ ਨੇ। ਇਸ ਵਕਤ CBI ਦਫ਼ਤਰ ਦੇ ਅੰਦਰ ਦੀ ਇਹ ਤਸਵੀਰ ਹੈ, ਜਿੱਥੋਂ ਹਰਚਰਨ ਸਿੰਘ ਭੁੱਲਰ ਨੂੰ, IPS ਅਧਿਕਾਰੀ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਹੈ। ਜ਼ਿਕਰਯੋਗ ਹੈ ਕਿ 7 ਕਰੋੜ ਦੇ ਕਰੀਬ ਨੋਟ ਗਿਣਨ ਵਾਲੀਆਂ ਮਸ਼ੀਨਾਂ ਦੇ ਨਾਲ ਨਗਦੀ ਗਿਣੀ ਗਈ ਔਰ ਗੱਡੀਆਂ ਨੇ ਜਿਹੜੀਆਂ, ਇਸ਼ਾਰਾ ਕੀਤਾ ਗਿਆ ਪਿੱਛੋਂ ਇੱਕ ਅਧਿਕਾਰੀ ਵੱਲੋਂ ਕਿ ਸਿਰਫ ਕੁਝ ਮਿੰਟਾਂ ਦੇ ਲਈ ਰੁਕਿਆ ਜਾਵੇ, ਔਰ ਇਸ ਦੇ ਵਿੱਚ ਹੁਣੇ ਹੀ ਕੁਝ ਸੀਨੀਅਰ ਅਧਿਕਾਰੀ, ਦੋ ਗੱਡੀਆਂ ਬਿਲਕੁਲ ਤਿਆਰ ਕੀਤੀਆਂ ਗਈਆਂ ਨੇ, ਜਿੱਥੇ ਕਿ ਅਦਾਲਤ ਵਿੱਚ ਲਿਜਾਣ ਦੇ ਲਈ ਹਰਚਰਨ ਸਿੰਘ ਭੁੱਲਰ ਨੂੰ ਇਸ ਪਿਛਲੀ ਗੱਡੀ ਦੇ ਵਿੱਚ ਬਿਠਾ ਲਿਆ ਗਿਆ। ਤਾਂ ਜਿਵੇਂ ਹੀ ਗੱਡੀਆਂ ਰਵਾਨਾ ਹੋਣਗੀਆਂ ਤੇ ਉਸ ਤੋਂ ਬਾਅਦ ਥੋੜ੍ਹੇ ਹੀ ਦਿਨਾਂ, ਜਿਹੜੇ ਪਲਾਂ ਦੇ ਵਿੱਚ, ਚੰਦ ਮਿੰਟਾਂ ਦੇ ਵਿੱਚ ਹੀ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਜਾਣਕਾਰੀ ਮਿਲੇਗੀ ਕਿ ਕਿੰਨੇ ਦਿਨ ਦਾ ਰਿਮਾਂਡ CBI ਦੇ ਅਧਿਕਾਰੀਆਂ ਨੂੰ ਮਿਲਦਾ ਹੈ। ਦਰਅਸਲ ਆਕਾਸ਼ ਬੱਤਾ ਨੇ ਸਾਰੇ ਵੇਰਵੇ ਸਾਂਝੇ ਕਰ ਦਿੱਤੇ ਸੀ ਪਹਿਲੇ ਦਿਨ ਤੋਂ ਹੀ, ਇੱਕ ਸ਼ਿਕਾਇਤ ਦੇ ਰੂਪ ਦੇ ਵਿੱਚ, ਲਿਖਤੀ ਰੂਪ ਵਿੱਚ ਸ਼ਿਕਾਇਤ ਦਿੱਤੀ ਗਈ, ਜਿੱਥੇ ਸਭ ਕੁਝ ਦੱਸ ਦਿੱਤਾ ਗਿਆ ਕਿ ਕਿੰਨੇ ਲੱਖ ਰੁਪਏ ਮੇਰੇ ਤੋਂ ਮੰਗੇ ਗਏ, ਪਿਛਲੇ ਮਹੀਨੇ ਦੇ ਨਹੀਂ ਆਏ। ਇਸ ਤਰ੍ਹਾਂ ਤਾਂ ਗੱਡੀ ਹੈ ਜਿਹੜੀ ਉਹ ਬਾਹਰ ਨੂੰ ਜਾ ਰਹੀ ਹੈ। ਤਾਂ ਇਹ ਗੱਡੀਆਂ ਨੇ ਜਿਹੜੀਆਂ, ਇਸ ਦੇ ਵਿੱਚ ਗੱਡੀ ਦੇ ਵਿੱਚ ਸੀਨੀਅਰ ਅਧਿਕਾਰੀ ਨੇ CBI ਦੇ, ਔਰ ਇਸ ਗੱਡੀ ਦੇ ਵਿੱਚ, ਜਿਹੜੀ ਇਹ ਗੱਡੀ ਹੈ, ਇਸ ਵਿੱਚ ਹਰਚਰਨ ਸਿੰਘ ਭੁੱਲਰ ਨੂੰ ਬਿਠਾਇਆ ਗਿਆ ਇਸ ਤਸਵੀਰ ਦੇ, ਔਰ ਪਿਛਲੇ ਪਾਸੇ ਜਿਹੜਾ ਉਸ ਦਾ ਵਿਚੋਲਾ ਹੈ, ਜਿਹੜਾ ਕਿ ਕ੍ਰਿਸ਼ਾਨੂ ਹੈ, ਨਾਭੇ ਦਾ ਰਹਿਣ ਵਾਲਾ। ਇਹ ਗੱਡੀਆਂ ਜਿਹੜੀਆਂ ਨੇ ਦੋਵੇਂ ਰਵਾਨਾ ਹੋ ਚੁੱਕੀਆਂ ਨੇ ਤੇ CBI ਦੇ ਦਫ਼ਤਰ ਦੇ ਬਾਹਰ ਦੀ ਇਹ ਤਸਵੀਰ ਹੈ, ਜਿੱਥੋਂ ਹੁਣ ਅਦਾਲਤ ਵਾਲੇ ਪਾਸੇ ਇਹਨਾਂ ਦੋਵਾਂ ਮੁਲਜ਼ਮਾਂ ਨੂੰ ਲਿਜਾਂਦਾ ਗਿਆ। ਇਸ ਵਕਤ CBI ਦਫ਼ਤਰ ਦੇ ਅੰਦਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੋਂ ਹਰਚਰਨ ਸਿੰਘ ਭੁੱਲਰ DIG Punjab police ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਹੈ। ਸੀਨੀਅਰ ਅਧਿਕਾਰੀ ਨੇ ਜਿਹੜੇ CBI ਦੇ, ਜਿਨ੍ਹਾਂ ਨੇ ਇਸ ਪੋਣ ਛਾਣ ਕਰਨੀ ਹੈ ਸਾਰੇ ਮਾਮਲੇ ਦੀ, ਮੁੱਢਲੀ ਜਾਂਚ ਪੜਤਾਲ ਕੀਤੀ, ਬਿਲਕੁਲ ਤਿਆਰ ਨੇ। ਔਰ ਇੱਥੇ ਹੀ ਜੋ ਜਾਇਦਾਦ ਜਾਂ ਜੋ ਵੀ ਵੇਰਵੇ ਮਿਲੇ ਸੀ ਉਸ ਦੇ ਬਾਰੇ ਕਾਗਜ਼ ਪੱਤਰ, ਦਸਤਾਵੇਜ਼, ਸੋਨਾ ਤੇ ਹੋਰ ਨਗਦੀ ਦੇ ਜਿਹੜੇ ਬੈਗ ਨੇ ਇਸੇ ਦਫ਼ਤਰ ਲਿਆਂਦੇ ਗਏ ਸੀ। ਹੁਣ ਅਦਾਲਤ ਵਿੱਚ ਪੇਸ਼ ਕਰਨ ਦੇ ਲਈ ਲਿਜਾਣ ਦੇ ਵਾਸਤੇ ਬਿਲਕੁਲ ਗੱਡੀ ਤਿਆਰ ਕਰ ਲਈ ਗਈ ਹੈ CBI ਦੇ ਅਧਿਕਾਰੀਆਂ ਨੇ, ਜਿਸ ਵਿੱਚ ਹਰਚਰਨ ਸਿੰਘ ਭੁੱਲਰ ਨੂੰ, DIG ਨੂੰ ਤੇ ਉਸ ਦੇ ਨਾਲ ਜਿਹੜਾ ਸਹਿਯੋਗੀ ਉਸ ਦਾ ਮੁਲਜ਼ਮ ਹੈ, ਜਿਹੜਾ ਵਿਚੋਲਾ ਬਣਿਆ ਸੀ ਇਸ ਰਿਸ਼ਵਤ ਦੇ ਮਾਮਲੇ ਵਿੱਚ, ਜੋ ਆਕਾਸ਼ ਬੱਤਾ ਤੋਂ ਰਿਸ਼ਵਤ ਲਈ ਗਈ, 8 ਲੱਖ ਰੁਪਏ ਮੰਗੀ ਗਈ ਔਰ 5 ਲੱਖ ਰੁਪਏ ਦੇ ਵਿੱਚ ਸੌਦਾ ਤੈਅ ਹੁੰਦਾ ਹੈ, ਤਾਂ ਫਿਰ ਵਿਜੀਲੈਂਸ ਦੀ ਥਾਂ ਤੇ CBI ਨੂੰ ਜਿਹੜੀ ਹੈ ਦਿੱਤੀ ਜਾਂਦੀ ਹੈ ਸ਼ਿਕਾਇਤ ਤੇ CBI ਨੇ ਮੁੱਢਲੀ ਪੜਤਾਲ ਕੀਤੀ, ਟਰੈਪ ਲਗਾਇਆ ਤੇ ਹੁਣ ਜਿਹੜਾ ਹਰਚਰਨ ਸਿੰਘ ਭੁੱਲਰ ਨੂੰ ਗੱਡੀ ਦੇ ਵਿੱਚ ਬਿਠਾ ਲਿਆ ਗਿਆ ਔਰ ਇਸ ਤੋਂ ਬਾਅਦ ਅਦਾਲਤ ਵਿੱਚ ਪੇਸ਼ ਕੀਤਾ ਜਾਣਾ। ਅਦਾਲਤ ਵਿੱਚ ਦੇਖਦੇ ਹਾਂ ਕਿ ਉਸ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਕਿੰਨੇ ਦਿਨ ਦਾ ਰਿਮਾਂਡ ਮਿਲਦਾ ਹੈ। ਗੱਡੀਆਂ ਬਿਲਕੁਲ CBI ਦੇ ਅਧਿਕਾਰੀਆਂ ਦੀਆਂ ਤਿਆਰ ਹੋ ਚੁੱਕੀਆਂ ਨੇ। ਇਸ ਵਕਤ CBI ਦਫ਼ਤਰ ਦੇ ਅੰਦਰ ਦੀ ਇਹ ਤਸਵੀਰ ਹੈ, ਜਿੱਥੋਂ ਹਰਚਰਨ ਸਿੰਘ ਭੁੱਲਰ ਨੂੰ, IPS ਅਧਿਕਾਰੀ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਹੈ। ਜ਼ਿਕਰਯੋਗ ਹੈ ਕਿ 7 ਕਰੋੜ ਦੇ ਕਰੀਬ ਨੋਟ ਗਿਣਨ ਵਾਲੀਆਂ ਮਸ਼ੀਨਾਂ ਦੇ ਨਾਲ ਨਗਦੀ ਗਿਣੀ ਗਈ ਔਰ ਗੱਡੀਆਂ ਨੇ ਜਿਹੜੀਆਂ ਇਸ਼ਾਰਾ ਕੀਤਾ ਗਿਆ ਪਿੱਛੋਂ ਇੱਕ ਅਧਿਕਾਰੀ ਵੱਲੋਂ ਕਿ ਸਿਰਫ ਕੁਝ ਮਿੰਟਾਂ ਦੇ ਲਈ ਰੁਕਿਆ ਜਾਵੇ ਔਰ ਇਸ ਦੇ ਵਿੱਚ ਹੁਣੇ ਹੀ ਕੁਝ ਸੀਨੀਅਰ ਅਧਿਕਾਰੀ, ਦੋ ਗੱਡੀਆਂ ਬਿਲਕੁਲ ਤਿਆਰ ਕੀਤੀਆਂ ਗਈਆਂ ਨੇ, ਜਿੱਥੇ ਕਿ ਅਦਾਲਤ ਵਿੱਚ ਲਿਜਾਣ ਦੇ ਲਈ ਹਰਚਰਨ ਸਿੰਘ ਭੁੱਲਰ ਨੂੰ ਇਸ ਪਿਛਲੀ ਗੱਡੀ ਦੇ ਵਿੱਚ ਬਿਠਾ ਲਿਆ ਗਿਆ। ਤਾਂ ਜਿਵੇਂ ਹੀ ਗੱਡੀਆਂ ਰਵਾਨਾ ਹੋਣਗੀਆਂ ਤੇ ਉਸ ਤੋਂ ਬਾਅਦ ਥੋੜੇ ਹੀ ਦਿਨਾਂ ਜਿਹੜੇ ਪਲਾਂ ਦੇ ਵਿੱਚ, ਚੰਦ ਮਿੰਟਾਂ ਦੇ ਵਿੱਚ ਹੀ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਜਾਣਕਾਰੀ ਮਿਲੇਗੀ ਕਿ ਕਿੰਨੇ ਦਿਨ ਦਾ ਰਿਮਾਂਡ CBI ਦੇ ਅਧਿਕਾਰੀਆਂ ਨੂੰ ਮਿਲਦਾ ਹੈ। ਦਰਅਸਲ ਆਕਾਸ਼ ਬੱਤਾ ਨੇ ਸਾਰੇ ਵੇਰਵੇ ਸਾਂਝੇ ਕਰ ਦਿੱਤੇ ਸੀ। ਪਹਿਲੇ ਦਿਨ ਤੋਂ ਹੀ ਇੱਕ ਸ਼ਿਕਾਇਤ ਦੇ ਰੂਪ ਦੇ ਵਿੱਚ, ਲਿਖਤੀ ਰੂਪ ਵਿੱਚ ਸ਼ਿਕਾਇਤ ਦਿੱਤੀ ਗਈ, ਜਿੱਥੇ ਸਭ ਕੁਝ ਦੱਸ ਦਿੱਤਾ ਗਿਆ ਕਿ ਕਿੰਨੇ ਲੱਖ ਰੁਪਏ ਮੇਰੇ ਤੋਂ ਮੰਗੇ ਗਏ, ਪਿਛਲੇ ਮਹੀਨੇ ਦੇ ਨਹੀਂ ਆਏ। ਇਸ ਤਰ੍ਹਾਂ ਤਾਂ ਗੱਡੀ ਹੈ ਜਿਹੜੀ ਉਹ ਬਾਹਰ ਨੂੰ ਜਾ ਰਹੀ ਹੈ। ਤਾਂ ਇਹ ਗੱਡੀਆਂ ਨੇ ਜਿਹੜੀਆਂ ਇਸ ਦੇ ਵਿੱਚ ਗੱਡੀ ਦੇ ਵਿੱਚ ਸੀਨੀਅਰ ਅਧਿਕਾਰੀ ਨੇ CBI ਦੇ ਔਰ ਇਸ ਗੱਡੀ ਦੇ ਵਿੱਚ ਜਿਹੜੀ ਇਹ ਗੱਡੀ ਇਸ ਵਿੱਚ ਹਰਚਰਨ ਸਿੰਘ ਭੁੱਲਰ ਨੂੰ ਬਿਠਾਇਆ ਗਿਆ ਇਸ ਤਸਵੀਰ ਦੇ ਔਰ ਪਿਛਲੇ ਪਾਸੇ ਜਿਹੜਾ ਉਸ ਦਾ ਵਿਚੋਲਾ ਹੈ, ਜਿਹੜਾ ਕਿ ਕ੍ਰਿਸ਼ਾਨੂ ਹੈ, ਨਾਭੇ ਦਾ ਰਹਿਣ ਵਾਲਾ। ਇਹ ਗੱਡੀਆਂ ਜਿਹੜੀਆਂ ਨੇ ਦੋਵੇਂ ਰਵਾਨਾ ਹੋ ਚੁੱਕੀਆਂ ਨੇ ਤੇ CBI ਦੇ ਦਫ਼ਤਰ ਦੇ ਬਾਹਰ ਦੀ ਇਹ ਤਸਵੀਰ ਹੈ, ਜਿੱਥੋਂ ਹੁਣ ਅਦਾਲਤ ਵਾਲੇ ਪਾਸੇ ਇਹਨਾਂ ਦੋਵਾਂ ਮੁਲਜ਼ਮਾਂ ਨੂੰ ਲਿਜਾਂਦਾ ਗਿਆ।